ਬਾਬਾ ਬੰਦਾ ਸਿੰਘ ਬਹਾਦਰ ਇੰਜੀਨੀਅਰਿੰਗ ਕਾਲਜ ਫਤਿਹਗੜ੍ਹ ਸਾਹਿਬ ਵਿਖੇ ਮੁਲਕ ਦੇ ਵੱਖ-ਵੱਖ ਹਿੱਸਿਆਂ ਵਿੱਚੋਂ ਆਏ ਇਹ ਸਿੱਖ ਸਿੱਖਿਆਰਥੀ UPSC ਦੀ ਮੁਫਤ ਕੋਚਿੰਗ ਲੈਣ ਦੇ ਮੰਤਵ ਨਾਲ ਦਾਖਲਾ ਇਮਤਿਹਾਨ ਦੇਣ ਪਹੁੰਚੇ ਨੇ। ਇਹਨਾਂ ਵਿਦਿਆਰਥੀਆਂ ਨੂੰ ਸ਼੍ਰੋਮਣੀ ਕਮੇਟੀ ਦੇ ਡਾਇਰੈਕਟੋਰੇਟ ਆਫ ਐਜੂਕੇਸ਼ਨ ਵੱਲੋਂ ਨਿਸ਼ਚੈ ਸਿਵਲ ਸਰਵਿਸਿਜ਼ ਅਕੈਡਮੀ ਚੰਡੀਗੜ੍ਹ ਵਿਖੇ ਮੁਫਤ ਕੋਚਿੰਗ ਦਿੱਤੀ ਜਾਵੇਗੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਸ ਉਪਰਾਲੇ ਸੰਬੰਧੀ SGPC ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਦੱਸਿਆ ਕਿ ਸਾਬਤ ਸੁਰਤ ਵਿਦਿਆਰਥੀਆਂ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ UPSC ਦੇ ਟੈਸਟ ਦੀ ਤਿਆਰੀ ਲਈ ਮੁਫਤ ਟ੍ਰੇਨਿੰਗ ਦਿੱਤੀ ਜਾਂਦੀ ਹੈ ਤੇ ਇਮਤਿਹਾਨ ਪਾਸ ਕਰਨ ਵਾਲੇ ਵਿਦਿਆਰਥੀਆਂ ਨੂੰ ਟ੍ਰੇਨਿੰਗ, ਰਿਹਾਇਸ਼ ਅਤੇ ਖਾਣੇ ਦੀ ਮੁਫਤ ਸਹੂਲਤ ਪ੍ਰਦਾਨ ਕੀਤੀ ਜਾਂਦੀ ਹੈ ਤੇ ਇਮਤਿਹਾਨ ਲੈਣ ਦੀ ਜ਼ਿੰਮੇਵਾਰੀ ਅਤੇ ਕੋਚਿੰਗ ਅਕੈਡਮੀ ਦਾ ਪੂਰਾ ਪ੍ਰਬੰਧ directorate of education Shiromani Gurdwara Prabandhak committee ਵੱਲੋਂ ਕੀਤਾ ਜਾਂਦਾ ਹੈ।
ਪਿਛਲੇ ਸਾਲ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸੈਕਟਰ 27 ਦੇ ਵਿੱਚ ਕਲਗੀਧਰ ਨਿਵਾਸ ਵਿਖੇ IAS ਤੇ IPS ਦੀ ਟ੍ਰੇਨਿੰਗ ਲਈ ਉੱਥੇ ਅਕੈਡਮੀ ਖੋਲ੍ਹੀ ਗਈ ਆ, ਨਿਸ਼ਚੈ ਅਕੈਡਮੀ, ਜਿਹੜੀ ਸਫਲਤਾਪੂਰਵਕ ਉਹ ਚੱਲ ਰਹੀ ਆ। ਪਿਛਲੇ ਸਾਲ ਸਾਡੇ ਕੋਲ ਤਕਰੀਬਨ 49 ਬੱਚੇ ਸੀ ਅਤੇ ਬਹੁਤ ਸਾਰਿਆਂ ਨੇ ਪ੍ਰੀਲਿਮਿਨਰੀ ਉਹਨਾਂ ਦੇ ਵਿੱਚ ਟੈਸਟ ਵੀ ਦੇ ਚੁੱਕੇ ਆ, ਅਤੇ ਉਹ ਜਿਹੜੇ ਹੁਣ ਬੱਚੇ ਟੈਸਟ 'ਚੋਂ ਕਲੀਅਰ ਹੋਣਗੇ, ਫਿਰ ਉਹਨਾਂ ਨੂੰ ਗਾਹਾਂ ਅਸੀਂ ਇੱਕ ਉਹਨਾਂ ਦਾ ਸਾਈਕੋਲੋਜੀਕਲੀ ਟੈਸਟ ਲੈਂਦੇ ਹਾਂ, ਫਿਰ ਉਹ ਤੋਂ ਬਾਅਦ ਅਸੀਂ ਇੰਟਰਵਿਊ ਲੈਂਦੇ ਹਾਂ। ਔਰ ਉਹ ਜਿਹੜੇ ਸਿਲੈਕਸ਼ਨ ਕਮੇਟੀ, ਉਹ ਸਾਰੇ IAS retired ਵਿੱਚੋਂ ਕੁਛ PCS ਆ, ਉਹ ਸਾਰੇ ਰੱਖੇ ਆ। ਉਹ ਸਾਡੀ ਸ਼ਰਤ ਹੁੰਦੀ ਜਾਂ ਬੱਚਾ ਅੰਮ੍ਰਿਤਧਾਰੀ ਹੋਵੇ ਜਾਂ ਸਾਬਤ ਸੂਰਤ ਹੋਵੇ, ਅਤੇ ਉਹਦੇ ਵਿੱਚ ਕੋਈ ਪੰਜਾਬ ਦੀ ਲਿਮੀਟੇਸ਼ਨ ਨਹੀਂ, ਬੱਚਾ ਸਿੱਖ ਹੋਵੇ ਚਾਹੇ ਦੇਸ਼ ਦੇ ਕਿਸੇ ਕੋਨੇ ਦਾ ਵੀ ਹੋਵੇ। ਸੋ ਇਹ ਦੋ ਸਫਲਤਾਪੂਰਵਕ ਜਿਹੜੇ ਗੁਰੂ ਸਾਹਿਬ ਤੋਂ ਅਰਦਾਸ ਬੇਨਤੀਆਂ ਕਰਕੇ ਕੋਰਸ ਸ਼ੁਰੂ ਕੀਤੇ ਗਏ ਆ, ਅਤੇ ਮੈਨੂੰ ਆਸ ਆ ਅਤੇ ਮੈਂ ਸਿੱਖ ਕੌਮ ਤੋਂ ਇਸ ਗੱਲ ਦਾ ਵੀ ਮੈਂ ਸਮਰਥਨ ਮੰਗਦਾ ਵੀ ਆਪਾਂ ਵੱਧ ਤੋਂ ਵੱਧ ਬੱਚਿਆਂ ਨੂੰ ਬਾਹਰ ਭੇਜਣ ਦੀ ਬਜਾਏ ਇਹਨਾਂ ਅਕੈਡਮੀਆਂ ਦੇ ਵਿੱਚ ਜਿਹੜਾ ਆ ਦਾਖਲ ਕੀਤਾ ਜਾਵੇ। ਇਹ ਸਿਰਫ ਸਾਰਾ ਕੁਛ ਫਰੀ ਆ, ਸਿਰਫ ਬੱਚੇ ਨੇ ਇੱਕ ਸਿਰਫ ਆਪਣੇ ਲਈ ਕੱਪੜੇ ਪਾਉਣ ਵਾਲੇ ਲੈ ਕੇ ਆਉਣੇ ਆ, ਬਾਕੀ ਸਾਰਾ ਜਿਹੜਾ ਇਨਫਰਾਸਟਰਕਚਰ ਰਹਿਣ ਦਾ, ਸਹਿਣ ਦਾ, ਕੋਚਿੰਗ ਦਾ, ਉਹ ਸਾਰਾ ਫਰੀ ਹੈ। ਤੋਂ ਵੱਧ ਤੋਂ ਵੱਧ ਜਿਹੜੀ ਸਮੁੱਚੀ ਕੌਮ ਆ ਇਹਦਾ ਲਾਭ ਲਵੇ।
UPSC ਦੀ ਮੁਫਤ ਕੋਚਿੰਗ ਲੈਣ ਲਈ ਦਾਖਲਾ ਇਮਤਿਹਾਨ ਦੇਣ ਪਹੁੰਚੇ ਸਿੱਖ ਵਿਦਿਆਰਥੀਆਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇਸ ਉਪਰਾਲੇ ਲਈ ਧੰਨਵਾਦ ਕੀਤਾ। ਉਹਨਾਂ ਕਿਹਾ ਕਿ ਇਹੋ ਜਿਹੇ ਲੋੜਵੰਦ ਪਰਿਵਾਰ ਹੁੰਦੇ ਹਨ ਜੋ ਅੱਜ ਦੇ ਸਮੇਂ ਵਿੱਚ ਆਪਣੇ ਬੱਚਿਆਂ ਨੂੰ ਮਹਿੰਗੀ ਕੋਚਿੰਗ ਦਿਵਾਉਣ ਤੋਂ ਅਸਮਰਥ ਹੁੰਦੇ ਨੇ। ਉਹਨਾਂ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇਹ ਉਦਮ ਬਹੁਤ ਹੀ ਸ਼ਲਾਘਾਯੋਗ ਹੈ।
ਬਹੁਤ ਵਧੀਆ ਉਪਰਾਲਾ ਹੈ SGPC ਦਾ ਸਾਡੇ ਲਈ। ਮਤਲਬ ਜੇ ਕੋਈ ਪੰਜਾਬੀਆਂ ਲਈ ਤਾਂ ਬਹੁਤ ਵਧੀਆ ਹੀ ਹੈ। ਜੇ ਪੰਜਾਬੀ ਅੱਗੇ ਜਾਣਗੇ ਤਾਂ ਸਾਡੇ ਲਈ ਵੀ ਰਾਹ ਖੁੱਲ੍ਹਣਗੇ। ਸੋ ਸਾਨੂੰ ਤਾਂ ਬਹੁਤ ਵਧੀਆ ਲੱਗਾ। ਕਈਆਂ ਕੋਲ ਇੰਨੇ ਪੈਸੇ ਨਹੀਂ ਹੁੰਦੇ ਕਿ ਉਹ ਇਹੋ ਜਿਹੀ ਕੋਚਿੰਗ ਵਗੈਰਾ ਲੈ ਸਕਣ, ਤਾਂ ਉਹ ਪਿੱਛੇ ਵੀ ਰਹਿ ਜਾਂਦੇ ਨੇ ਕਈ ਵਾਰ, ਆਪਣੇ ਗੋਲਸ ਵਗੈਰਾ ਨੂੰ ਅਚੀਵ ਨਹੀਂ ਕਰ ਪਾਉਂਦੇ। ਤਾਂ SGPC ਨੇ ਬਹੁਤ ਵਧੀਆ ਕੀਤਾ ਹੈ, ਫ੍ਰੀ ਕੋਚਿੰਗ ਦੇ ਰਹੇ ਨੇ, ਤਾਂ ਸਾਡੇ ਵਰਗਿਆਂ ਲਈ ਬਹੁਤ ਫਰੂਟਫੁਲ ਹੈ।
ਸ਼ੁਰੂ ਤੋਂ ਹੀ ਮੇਰਾ ਸੁਪਨਾ ਸੀ, ਮਤਲਬ ਮੇਰੇ ਮਾਤਾ ਜੀ ਸੋਚਦੇ ਸੀਗੇ ਕਿ ਮੈਂ ਇੱਕ ਮਤਲਬ IPS officer ਦੀ ਯੂਨੀਫਾਰਮ ਪਾਵਾਂ, ਅਤੇ ਉਹ ਹੁਣ ਨਹੀਂ ਰਹੇ, ਪਰ ਉਹਨਾਂ ਦਾ ਸੁਪਨਾ ਵਾ ਜੋ ਮੈਂ ਆਪਣੇ ਮਨ ਵਿੱਚ ਵਸਾ ਲਿਆ, ਤਾਂ ਸੋ ਮੈਂ ਬਣਨਾ ਚਾਹੁੰਦੀ ਹਾਂ। ਇਸੇ ਕਰਕੇ ਕੁਛ ਕਾਰਨ ਹੁੰਦੇ ਆ ਕਿ ਬੱਚਾ ਨਹੀਂ ਕਰ ਸਕਦਾ, ਹੈ ਨਾ। ਮਤਲਬ ਹੋਰ ਵੀ ਅਕੈਡਮੀਜ਼ ਹੁੰਦੀਆਂ ਨੇ, ਪਰ ਜੇ ਅਸੀਂ ਇਸ ਦੇ ਅੰਡਰ ਰਹਿ ਕੇ ਪੜ੍ਹਦੇ ਹਾਂ ਤਾਂ ਅਸੀਂ ਇੱਕ ਆਪਦੀ ਗੁਰਮਤਿ ਨਾਲ ਵੀ ਜੁੜੇ ਰਵਾਂਗੇ, ਗੁਰਬਾਣੀ ਨਾਲ ਵੀ ਜੁੜੇ ਰਵਾਂਗੇ ਅਤੇ ਆਪਦੇ ਬਾਣੀ ਬਾਣੇ ਨੂੰ ਸੰਭਾਲ ਸਕਾਂਗੇ।
ਮੇਰਾ ਸੁਪਨਾ ਹੈਗਾ IPS officer ਬਣਨ ਦਾ ਅਤੇ ਉਹਦਾ ਕਰਕੇ ਫਿਰ ਕੋਈ ਪਲੇਟਫਾਰਮ ਨਹੀਂ ਮਿਲ ਰਿਹਾ ਸੀ, ਕੋਚਿੰਗ ਇੱਥੇ ਮਿਲ ਰਹੀ ਸੀ, ਉਹਦਾ ਕਰਕੇ ਫਿਰ ਅਸੀਂ ਕੋਚਿੰਗ ਲਈ ਪੇਪਰ ਦੇਣ ਆਏ ਹਾਂ।
ਹੂੰ। ਠੀਕ ਹੈ, ਤੁਹਾਨੂੰ ਲੱਗਦਾ ਵੀ ਆਹ ਫਰੂਟਫੁਲ ਹੋਊਗਾ?
ਹਾਂਜੀ, ਜ਼ਰੂਰ ਜੀ।
ਸੋ ਵਾਕਈ ਹੀ SGPC ਦਾ ਲੋੜਵੰਦ ਬੱਚਿਆਂ ਨੂੰ ਉੱਚ ਸਿੱਖਿਆ ਦਿਵਾਉਣ ਦਾ ਇਹ ਉਪਰਾਲਾ ਸ਼ਲਾਘਾਯੋਗ ਹੈ। ਇਹੋ ਜਿਹੇ ਉਦਮ ਸਦਕਾ ਹੀ ਗਰੀਬ ਘਰਾਂ ਦੇ ਹੋਣਹਾਰ ਬੱਚਿਆਂ ਨੂੰ ਆਪਣਾ ਭਵਿੱਖ ਸਵਾਰਨ ਦਾ ਸੁਨਹਿਰੀ ਮੌਕਾ ਮਿਲਦਾ ਹੈ। Jagdev Singh, PTC news, Sri Fatehgarh Sahib.